ਜਿਹੜੀ ਚੀਜ਼ ਦੁੱਧ ਤੋਂ ਬਣਦੀ ਹੈ, ਉਹਦੇ ਅੰਦਰ ਦੁੱਧ ਦੇ ਗੁਣ ਹੁੰਦੇ ਆ ਕਿ ਨਹੀਂ? ਜਿਹੜੀ ਚੀਜ਼ ਜਿਸ ਚੀਜ਼ ਤੋਂ ਬਣਦੀ ਹੈ, ਹੁਣ ਬੰਦਾ ਕਹਿੰਦਾ ਆਹ ਚੀਜ਼ ਸ਼ੱਕਰ ਤੋਂ ਬਣੀ ਹੈ, ਤਾਂ ਉਹਦੇ ਅੰਦਰ ਮਿਠਾਸ ਹੋਏਗੀ। ਆਹ ਚੀਜ਼ ਦੁੱਧ ਤੋਂ ਬਣੀ ਹੈ, ਉਹਦੇ ਅੰਦਰ ਦੁੱਧ ਵਾਲੇ ਗੁਣ ਹੋਣਗੇ। ਆਹ ਚੀਜ਼, ਹੁਣ ਬੰਦਾ ਕਹਿੰਦਾ ਚਾਦਰ ਕੱਪੜੇ ਤੋਂ ਬਣੀ ਹੈ, ਤਾਂ ਕੱਪੜਾ ਹੈ ਤਾਂ ਹੀ ਬਣੀ ਹੈ ਨਾ। ਇਸੇ ਤਰ੍ਹਾਂ ਜੇ ਬੰਦਾ ਰੱਬ ਤੋਂ ਬਣਿਆ ਹੈ, ਤੇ ਇਹਦਾ ਮਤਲਬ ਰੱਬ ਵਾਲੇ ਗੁਣ ਇਹਦੇ ਅੰਦਰ ਵੀ ਮੌਜੂਦ, ਬਸ ਉਹਨਾਂ ਗੁਣਾਂ ਨੂੰ ਸਮਝਣਾ ਪੈਣਾ ਹੈ। ਤਾਂ ਹੀ ਤਾਂ ਕਬੀਰ ਸਾਹਿਬ ਨੇ ਕਿਹਾ ਕਿ कौन है तेरे घट में रहता, नहीं है तुझको ज्ञान रे। ਕਹਿੰਦੇ ਤੇਰੇ ਘਟ ਅੰਦਰ ਕੌਣ ਹੈ, ਤੈਨੂੰ ਉਹਦਾ ਪਤਾ ਹੀ ਨਹੀਂ ਹੈ। ਤੂੰ ਸਿਰਫ ਬਾਹਰੋਂ ਸਰੀਰ ਨੂੰ ਦੇਖ ਰਿਹਾ ਹੈ। ਤੂੰ ਆਈਨੇ ਦੇ ਮੂਹਰੇ ਖੜ ਕੇ, ਸ਼ੀਸ਼ੇ ਮੂਹਰੇ ਖੜ ਕੇ ਆਪਣੇ ਸਰੀਰ ਨੂੰ ਦੇਖਦਾ, ਬਨਾਵਟ ਨੂੰ ਦੇਖਦਾ ਹੈ ਕਿ ਮੇਰੀਆਂ ਅੱਖਾਂ, ਮੇਰਾ ਨੱਕ, ਮੇਰਾ ਚਿਹਰਾ, ਮੇਰੇ ਹੱਥ, ਮੇਰੇ ਪੈਰ, ਮੇਰੀ ਆ ਬਾਡੀ। ਤੂੰ ਸਿਰਫ ਬਾਹਰੋਂ ਸਰੀਰ ਨੂੰ ਦੇਖ ਰਿਹਾ, ਪਰ ਤੈਨੂੰ ਇਹ ਨਹੀਂ ਪਤਾ ਤੇਰੇ ਅੰਦਰ ਸ਼ਕਤੀ ਕਿਹੜੀ ਬੈਠੀ ਹੈ। ਇਸ ਲਈ ਉਹਨਾਂ ਨੇ ਕੀ ਕਿਹਾ? कौन है तेरे घट में रहता, नहीं है तुझको ज्ञान रे। कौन है तेरे घट में रहता, नहीं है तुझको ज्ञान रे, ओ सतसंगत की सीढ़ी चढ़कर ले उसको पहचान रे। ਕਬੀਰ ਸਾਹਿਬ ਕਹਿੰਦੇ, ਅਗਰ ਆਪਣੇ ਅੰਦਰਲੀ ਸ਼ਕਤੀ ਨੂੰ ਪਹਿਚਾਨਣਾ ਹੈ, ਆਪਣੇ ਅੰਦਰਲੀ ਸ਼ਕਤੀ ਨੂੰ ਜਾਣਨਾ ਹੈ, ਤਾਂ ਫਿਰ ਸਤਸੰਗ ਦੀ ਸੀੜ੍ਹੀ ਚੜ੍ਹਨਾ ਹੀ ਪੈਣਾ ਹੈ। ਜਿੱਦਾਂ ਬੰਦਾ ਕਹਿੰਦਾ ਮੇਰੇ ਕੋਠੇ ਦੀ ਛੱਤ ਤੇ ਕੀ ਹੈ, ਮੈਨੂੰ ਪਤਾ ਹੀ ਨਹੀਂ, ਤਾਂ ਕਹਿੰਦੇ ਪੌੜੀ ਚੜ੍ਹ ਕੇ ਦੇਖ ਲੈ, ਪਤਾ ਲੱਗ ਜਾਊਗਾ। ਫਿਰ ਅਸੀਂ ਪੌੜੀ ਚੜ੍ਹਦੇ ਹਾਂ, ਜਦੋਂ ਉਚਾਈ ਤੇ ਪਹੁੰਚ ਕੇ ਦੇਖਦੇ, ਫਿਰ ਪਤਾ ਲੱਗਦਾ ਛੱਤ ਤੇ ਕੀ ਕੀ ਪਿਆ ਹੋਇਆ। ਥੱਲੇ ਖੜਿਆਂ ਥੋੜ੍ਹੀ ਪਤਾ ਲੱਗਣਾ ਹੈ, ਕੋਠੇ ਦੀ ਛੱਤ ਤੇ ਜਾ ਕੇ ਹੀ ਪਤਾ ਲੱਗਦਾ ਹੈ। ਇਸੇ ਤਰ੍ਹਾਂ ਸਤਸੰਗਤ ਦੀ ਸੀੜ੍ਹੀ ਦਾ ਮਤਲਬ ਕੀ ਹੈ? ਸਤਸੰਗ ਚੋਂ ਜੋ ਗਿਆਨ ਮਿਲਦਾ ਹੈ, ਸਤਸੰਗ ਚੋਂ ਜੋ ਵਿਸ਼ਵਾਸ ਮਿਲਦਾ ਹੈ, ਸਤਸੰਗ ਚੋਂ ਜੋ ਸਮਝ ਮਿਲਦੀ ਹੈ, ਜਦੋਂ ਅਸੀਂ ਉਹ ਸਮਝ ਦੇ ਪੌੜੇ ਤੇ ਪੈਰ ਰੱਖਦੇ ਹਾਂ, ਉਹ ਗਿਆਨ ਦੇ ਪੌੜੇ ਤੇ ਪੈਰ ਰੱਖਦੇ ਹਾਂ, ਤਾਂ ਫਿਰ ਜਿੱਦਾਂ ਜਿੱਦਾਂ ਅਸੀਂ ਗਿਆਨ ਦੇ ਪੌੜੇ ਨੂੰ ਚੜ੍ਹਦੇ ਚਲੇ ਜਾਂਦੇ ਹਾਂ, ਸਾਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਮੇਰੇ ਅੰਦਰ ਕਿਹੜੀ ਸ਼ਕਤੀ ਛੁਪੀ, ਮੇਰੇ ਅੰਦਰ ਕਿਹੜੀ ਤਾਕਤ ਛੁਪੀ ਹੋਈ ਹੈ, ਮੇਰੇ ਅੰਦਰ ਕਿਹੜੀ ਸ਼ਕਤੀ ਆਪਣਾ ਕੰਮ ਕਰ ਰਹੀ ਹੈ। ਕਿਉਂਕਿ ਪਰਮਾਤਮਾ ਕਿੱਥੇ ਹੈ, ਪ੍ਰਭੂ ਕਿੱਥੇ ਹੈ? ਜ਼ਰਾ ਗੌਰ ਕਰਨਾ। ਇਸ ਲਈ ਅਸੀਂ ਇੱਕ ਗੱਲ ਕਵਾਂਗੇ ਕਿ इस जीवन में वही शक्ति को हासिल कर सकता है जो इस जीवन को रचनात्मक दृष्टि से देखता है। ਇਹ ਗੌਰ ਕਰਨ ਵਾਲੀ ਗੱਲ ਹੈ। ਲਾਈਨ ਬੜੀ ਛੋਟੀ ਜਿਹੀ ਹੈ, ਪਰ ਗਹਿਰਾਈ ਬਹੁਤ ਹੈ ਇਹਦੇ 'ਚ। ਹੁਣ ਅਗਰ ਕੋਈ ਤੁਹਾਨੂੰ ਪੁੱਛੇ, ਹੁਣ ਫਰਜ਼ ਕਰੋ ਤੁਸੀਂ ਕਿਸੇ ਵੱਲ ਦੇਖੋ, ਭਾਈ ਤੂੰ ਇਹ ਜੀਵਨ ਨੂੰ ਕੀ ਸਮਝਦਾ ਹੈ, ਇਹ ਇਨਸਾਨ ਦੀ ਜ਼ਿੰਦਗੀ ਨੂੰ, ਇਹ ਇਨਸਾਨ ਨੂੰ ਕੀ ਸਮਝਦਾ ਹੈ? ਤਾਂ ਜ਼ਿਆਦਾਤਰ ਬੰਦਾ ਪਤਾ ਕੀ ਕਹਿੰਦਾ ਹੈ? ਭਾਈ ਅਸੀਂ ਇਨਸਾਨ ਨੂੰ ਮਿੱਟੀ ਦਾ ਪੁਤਲਾ ਸਮਝਦੇ ਹਾਂ, ਅੱਜ ਹੈ ਕੱਲ੍ਹ ਨੂੰ ਪਤਾ ਨਹੀਂ ਹੋਣਾ ਕਿ ਵੀ ਹੈ। ਇਹ ਆਦਮੀ ਤਾਂ ਮਿੱਟੀ ਦਾ ਪੁਤਲਾ ਹੈ, ਇਹ ਇਨਸਾਨ ਤਾਂ ਮਿੱਟੀ ਦਾ ਪੁਤਲਾ ਹੈ, ਕੱਲ੍ਹ ਨੂੰ ਸੜ ਕੇ ਨਾ ਸੁਆਹ ਜਾਂ ਕੱਲ੍ਹ ਨੂੰ ਕਬਰ 'ਚ ਜਾ ਕੇ ਮਿੱਟੀ। ਜ਼ਿਆਦਾਤਰ ਬੰਦੇ ਦਾ ਜਵਾਬ ਇਹੀ ਹੁੰਦਾ, ਇਹੀ ਹੁੰਦਾ ਕਿ ਨਹੀਂ?
ਜਵਾਬ ਦਿਓ ਕਿ ਕਿਸੇ ਨੂੰ ਪੁੱਛੋ, ਭਾਈ, ਇਹਦੇ ਬਾਰੇ, ਜ਼ਿੰਦਗੀ ਬਾਰੇ ਕੀ ਤੇਰਾ ਵਿਚਾਰ ਹੈ? ਤਾਂ ਜ਼ਿਆਦਾਤਰ ਵਿਚਾਰ ਇਹੀ ਹੁੰਦਾ, ਮਿੱਟੀ, ਕੋਇਲਾ ਜਾਂ ਬਈ ਇਹਨਾਂ ਸੜ ਕੇ ਸੁਆਹ ਹੀ ਹੋਣਾ। ਹੁਣ ਇਹਦਾ ਮਤਲਬ ਕੀ ਹੈ ਕਿ ਸਾਡਾ ਜੀਵਨ ਨੂੰ ਦੇਖਣ ਦਾ ਜਿਹੜਾ ਨਜ਼ਰੀਆ ਹੈ, ਉਹ ਰਚਨਾਤਮਕ ਨਹੀਂ ਹੈ। ਤੁਸੀਂ ਕਹਿਣਾ ਜੀ ਉਹ ਕਿੱਦਾਂ? ਹੁਣ ਇਹਨੂੰ ਇਦਾਂ ਸਮਝੋ ਕਿ ਇੱਕ ਪੇੜ ਹੈ, ਇੱਕ ਲੱਕੜ ਪਈ ਹੋਈ ਹੈ, ਪੇੜ ਦੀ ਲੱਕੜ ਪਈ ਹੋਈ ਹੈ। ਇੱਕ ਲੋਹਾਰ ਜਿਹਦਾ ਕੰਮ ਹੈ ਲੱਕੜ ਦੇ ਕੋਇਲੇ ਬਣਾ ਕੇ ਆਪਣਾ ਕੰਮ ਚਲਾਉਣਾ, ਕਿਉਂਕਿ ਲੱਕੜ ਦੇ ਕੋਇਲੇ ਬਣਾ ਕੇ ਫਿਰ ਆਪਣਾ ਭੱਠੀ ਮਘਾਉਂਦਾ ਹੈ, ਭੱਠੀ ਮਘਦੀ ਹੈ ਤਾਂ ਫਿਰ ਉਹ ਲੋਹਾਰ ਉਹ ਭੱਠੀ ਦੇ ਫਿਰ ਆਪਣੇ ਲੋਹੇ ਦੇ ਔਜ਼ਾਰ ਤਿਆਰ ਕਰਦਾ ਹੈ, ਲੋਹੇ ਦਾ ਸਮਾਨ ਤਿਆਰ ਕਰਦਾ ਲੋਹੇ ਨੂੰ ਪਿਘਲਾ ਕੇ। ਹੁਣ ਜਦੋਂ ਲੋਹਾਰ ਨੇ ਲੱਕੜ ਨੂੰ ਦੇਖਣਾ ਹੈ ਤਾਂ ਉਹਨੂੰ ਲੱਕੜ ਅੰਦਰ ਕੀ ਨਜ਼ਰ ਆਣਾ ਹੈ? ਕੋਇਲੇ। ਕਹਿੰਦਾ ਕੋਇਲੇ ਪਏ ਹੋਏ ਹੈ, ਕਿਉਂਕਿ ਲੱਕੜ ਨੂੰ ਮੈਂ ਜਾ ਕੇ ਭੱਠੀ ਸਾੜਨਾ ਹੈ, ਕੋਇਲੇ ਬਣਨੇ ਤਾਂ ਮੇਰੇ ਕੰਮ। ਕਿਉਂਕਿ ਉਹਨੂੰ ਪਤਾ ਹੀ ਕੋਇਲੇ ਬਾਰੇ ਹੈ ਕਿ ਲੱਕੜ ਚੋਂ ਕੋਇਲੇ ਬਣਨਗੇ, ਇਹ ਕੋਇਲੇ ਤਪਣਗੇ, ਲੋਹੇ ਨੂੰ ਤਪਾਣਗੇ ਤਾਂ ਮੇਰੇ ਕੰਮ ਆਣਗੇ। ਇਹ ਲੋਹਾਰ ਲੱਕੜ ਨੂੰ ਦੇਖੇਗਾ, ਉਹਨੂੰ ਸਿਰਫ ਕੀ ਨਜ਼ਰ ਆਏਗਾ? ਕੋਇਲਾ ਹੀ। ਪਰ ਜਰਾ ਹੁਣ ਗੌਰ ਕਰੋ, ਇੱਕ ਲੱਕੜ ਦਾ ਕਾਰੀਗਰ ਹੈ, ਤਰਖਾਣ, ਉਹਨੂੰ ਦਿਖਾਓ ਲੱਕੜ, ਹੁਣ ਉਹਨੂੰ ਕੀ ਨਜ਼ਰ ਆਏਗਾ? ਕਿਉਂਕਿ ਤਰਖਾਣ ਦੀ ਲੱਕੜ ਨੂੰ ਦੇਖਣ ਦੀ ਦ੍ਰਿਸ਼ਟੀ ਰਚਨਾਤਮਕ ਹੈ। ਰਚਨਾਤਮਕ ਦਾ ਮਤਲਬ ਉਹ ਰਚਨਾ ਕਰਦਾ ਹੈ। ਰਚਨਾ ਮਤਲਬ ਸਮਝਦੇ ਹੋ ਨਾ? ਕਿਸੇ ਚੀਜ਼ ਨੂੰ ਬਣਾਉਣਾ, ਕਿਸੇ ਚੀਜ਼ ਨੂੰ ਤਿਆਰ ਕਰਨਾ, ਇਹਨੂੰ ਕਹਿੰਦੇ ਰਚਨਾ। ਜਿੱਦਾਂ ਕਹਿੰਦੇ ਈਸ਼ਵਰ ਨੇ ਸੰਸਾਰ ਦੀ ਰਚਨਾ ਕੀਤੀ। ਜਿਹਦੀ ਦ੍ਰਿਸ਼ਟੀ ਰਚਨਾਤਮਕ ਹੈ, ਉਹ ਲੱਕੜ ਨੂੰ ਦੇਖਦਾ ਹੈ, ਪਤਾ ਕੀ ਸੋਚਦਾ ਹੈ? ਇਹ ਲੱਕੜ ਤੋਂ ਟੇਬਲ ਵੀ ਬਣ ਸਕਦਾ ਹੈ, ਇਹ ਲੱਕੜ ਤੋਂ ਕੁਰਸੀ ਵੀ ਬਣ ਸਕਦੀ ਹੈ, ਇਹ ਲੱਕੜ ਤੋਂ ਦਰਵਾਜ਼ੇ ਵੀ ਬਣ ਸਕਦੇ ਹੈ, ਇਹ ਲੱਕੜ ਤੋਂ ਖਿੜਕੀਆਂ ਵੀ ਬਣ ਸਕਦੀਆਂ ਹੈ, ਇਹ ਲੱਕੜ ਤੋਂ ਬਾਲੇ ਵੀ ਬਣ ਸਕਦੇ ਹੈ, ਇਹ ਲੱਕੜ ਤੋਂ ਪਿਆਲੇ ਵੀ ਬਣ ਸਕਦੇ ਹੈ, ਇਹ ਲੱਕੜ ਤੋਂ ਕਿੰਨਾ ਕੁਝ, ਕੁਰਸੀ, ਟੇਬਲ, ਮੇਜ਼, ਬੈੱਡ, ਘਰ ਦਾ ਕਿੰਨਾ ਸਮਾਨ ਲੱਕੜ ਤੋਂ। ਲੋਹਾਰ ਨੂੰ ਸਿਰਫ ਕੀ ਨਜ਼ਰ ਆਂਦਾ ਹੈ? ਕੋਇਲਾ, ਕਿਉਂਕਿ ਉਹਦੀ ਦ੍ਰਿਸ਼ਟੀ ਰਚਨਾਤਮਕ ਨਹੀਂ ਹੈ। ਉਹਦੀ ਦ੍ਰਿਸ਼ਟੀ ਦਾ ਲੱਕੜ ਨੂੰ ਸਾੜੋ, ਕੋਇਲਾ ਬਣਾਓ ਤਾਂ ਆਪਣਾ ਕੰਮ ਚਲਾਓ। ਪਰ ਇੱਕ ਕਾਰੀਗਰ ਦੀ, ਕਾਰਪੈਂਟਰ ਦੀ ਦ੍ਰਿਸ਼ਟੀ ਲੱਕੜ ਦੇ ਅੰਦਰ ਕਿੰਨਾ ਕੁਝ ਦੇਖ ਲੈਂਦੀ ਹੈ। ਇਹਦੇ ਪਿੱਲਰ ਬਣ ਸਕਦੇ ਆ ਲੱਕੜ ਦੇ, ਇਹਦੇ ਬਾਲੇ ਬਣ ਸਕਦੇ ਆ, ਇਹਦੀ ਕੁਰਸੀ ਬਣ ਸਕਦੀ ਹੈ, ਟੇਬਲ ਬਣ ਸਕਦਾ, ਪਿਆਲੇ ਬਣ ਸਕਦੇ ਹੈ, ਬੈੱਡ ਬਣ ਸਕਦਾ ਹੈ, ਖਿੜਕੀਆਂ ਬਣ ਸਕਦੀਆਂ, ਦਰਵਾਜ਼ੇ ਬਣ ਸਕਦੇ, ਕਿੰਨਾ ਕੁਝ ਬਣ ਜਾਂਦਾ ਹੈ। ਬਣ ਸਕਦਾ ਕਿ ਨਹੀਂ? ਹਾਲੇ ਤਾਂ ਅਸੀਂ ਥੋੜੇ ਨਾਮ ਲਏ ਹੈ, ਪਰ ਲੱਕੜ ਤੋਂ ਬਹੁਤ ਕੁਝ। ਇਸੀ ਤਰ੍ਹਾਂ ਅਸੀਂ ਵੀ ਆਪਣੇ ਜੀਵਨ ਨੂੰ ਇੱਕ ਰਚਨਾਤਮਕ ਦ੍ਰਿਸ਼ਟੀ ਨਾਲ ਦੇਖ ਸਕਦੇ ਹਾਂ, ਤਾਂ ਦੂਜਾ ਇਦਾਂ ਕਹਿ ਸਕਦੇ ਹਾਂ ਕਿ ਇਹ ਮਿੱਟੀ ਹੈ। ਹੁਣ ਜੇ ਮਿੱਟੀ ਸਮਝਾਂਗੇ, ਕੋਇਲਾ ਸਮਝਾਂਗੇ ਤਾਂ ਕੋਇਲਾ ਹੀ ਰਹਿ ਜਾਣਾ ਹੈ। ਤਾਂ ਜੇ ਸਮਝਾਂਗੇ ਕਿ ਜੇ ਰੱਬ ਨੇ ਸਾਨੂੰ ਇਹ ਜੀਵਨ ਦਿੱਤਾ, ਅਸੀਂ ਬਹੁਤ ਕੁਝ ਬਣ ਸਕਦੇ ਹੋ ਕਿ ਨਹੀਂ? ਬਹੁਤ ਕੁਝ। ਹੁਣ ਇੱਕ ਬੱਚਾ ਹੈ, ਬੱਚਾ ਅਗਰ ਚਾਹਵੇ ਤਾਂ ਬਹੁਤ ਕੁਝ ਬਣ, ਬੱਚਾ ਡਾਕਟਰ ਵੀ ਬਣ ਸਕਦਾ ਹੈ, ਵਕੀਲ ਵੀ ਬਣ ਸਕਦਾ ਹੈ, ਸਾਇੰਟਿਸਟ ਬਣ ਸਕਦਾ ਹੈ, ਬੜੇ ਤੋਂ ਬੜਾ ਮਿਲਟਰੀ ਦਾ ਯਾਨੀ ਆਰਮੀ ਦਾ ਅਫਸਰ ਬਣ ਸਕਦਾ ਹੈ, ਪੁਲਿਸ ਦਾ ਅਫਸਰ ਬਣ ਸਕਦਾ ਹੈ, ਜਾਂ ਕਿਸੇ ਵੀ ਫੀਲਡ 'ਚ ਜਾ ਕੇ ਕੁਝ ਵੀ ਬਣ ਸਕਦਾ ਹੈ, ਕਿਉਂਕਿ ਅਵਸਰ ਹੈ ਉਹਦੇ ਕੋਲ। ਪਰ ਇਹ ਤਾਂ ਹੀ ਹੋਏਗਾ ਜੇ ਰਚਨਾਤਮਕ ਦ੍ਰਿਸ਼ਟੀ ਹੋਏਗੀ, ਮੈਂ ਬਣਨਾ ਹੈ। ਤਾਂ ਜੇ ਪਹਿਲਾਂ ਹੀ ਸੋਚਿਆ ਹੋਵੇ ਮੈਂ ਤਾਂ ਮਿੱਟੀ ਹਾਂ, ਮੈਂ ਕੀ ਕਰਨਾ, ਫਿਰ ਰਹਿ ਜਾ ਮਿੱਟੀ 'ਚ ਬੈਠਾ।
ਫਿਰ ਤੂੰ ਮਿੱਟੀ ਰਹਿ ਗਿਆ, ਮਿੱਟੀ 'ਚ ਰਹਿ ਜਾਏਗਾ। ਆਸਮਾਨ ਦੀਆਂ ਬੁਲੰਦੀਆਂ ਤੱਕ ਕਦੀ ਪਹੁੰਚ, ਕਿਉਂਕਿ ਆਸਮਾਨ ਦੀਆਂ ਬੁਲੰਦੀਆਂ ਤੱਕ ਪਹੁੰਚਣ ਵਾਸਤੇ ਪਹਿਲਾਂ ਸਾਨੂੰ ਇਹ ਹੋਣਾ ਚਾਹੀਦਾ ਕਿ ਮੈਂ ਬਹੁਤ ਕੁਝ ਕਰ, ਮੇਰੇ ਅੰਦਰ ਉਹ ਸ਼ਕਤੀ ਹੈ ਕਿ ਮੈਂ ਜੋ ਚਾਹਾਂ ਬਣ। ਬਸ ਹੁਣ ਮੈਂ ਸੋਚਣਾ ਮੈਂ ਬਣਨਾ ਕੀ ਹੈ, ਫਿਰ ਉਹ ਤੇ ਮਿਹਨਤ ਕਰਨੀ ਹੈ। ਸਮਝਦੇ ਹੋ ਕਿ ਨਹੀਂ? ਜਿੱਦਾਂ ਅਸੀਂ ਕਾਰਪੈਂਟਰ ਦੀ ਗੱਲ ਕੀਤੀ, ਕਾਰੀਗਰ ਦੀ, ਉਹਨਾਂ ਪਹਿਲਾਂ ਦੇਖਣਾ ਲੱਕੜ ਤੋਂ ਕੀ ਬਣ ਸਕਦਾ ਹੈ, ਕੁਰਸੀ। ਫਿਰ ਲੱਕੜ ਨੂੰ ਉਹ ਕੁਰਸੀ ਬਣਾਉਣੀ ਸ਼ੁਰੂ ਕਰਦਾ, ਮਿਹਨਤ ਕਰਦਾ ਤਾਂ ਕੁਰਸੀ ਬਣ ਕੇ, ਇਹ ਨਹੀਂ ਕਿ ਸੋਚਣ ਨਾਲ ਹੀ ਬਣ ਜਾਣੀ ਹੈ, ਉੱਥੇ ਮਿਹਨਤ ਵੀ ਕਰਨੀ। ਇਸੇ ਤਰ੍ਹਾਂ ਪਰਮਾਤਮਾ ਨੇ ਤੁਹਾਡੇ ਅੰਦਰ ਬਹੁਤ ਕੁਝ ਰੱਖਿਆ ਹੋਇਆ ਹੈ, ਇਹ ਸਮਝ ਲੈਣਾ ਸਾਰਿਆਂ ਨੇ। ਤਾਂ ਹੀ ਤਾਂ ਸੁਕਰਾਤ ਨੇ ਬੜੀ ਪਿਆਰੀ ਗੱਲ ਕਹੀ ਹੈ, ਕਹਿੰਦੇ अगर तुम दुख में, अगर तुम गरीबी में और दुख में जन्म लेते हो तो इसमें तुम्हारा कसूर नहीं है। अगर तुम गरीबी में और दुख में जन्म लेते हो तो इसमें तुम्हारा कसूर नहीं है, लेकिन अगर तुम गरीबी में और दुख में मर भी जाते हो तो इसमें तुम्हारा ही, ਕਿਉਂਕਿ ਤੂੰ ਕੋਸ਼ਿਸ਼ ਹੀ ਨਹੀਂ ਕੀਤੀ ਆਪਣੀ ਜ਼ਿੰਦਗੀ ਨੂੰ ਬਦਲਣ ਦੀ, ਤੂੰ ਕੋਸ਼ਿਸ਼ ਹੀ ਨਹੀਂ ਕੀਤੀ ਕੁਝ ਬਿਹਤਰ ਕਰਨ ਦੀ, ਤੂੰ ਕੋਸ਼ਿਸ਼ ਹੀ ਨਹੀਂ ਕੀਤੀ ਮਿਹਨਤ ਕਰਨ ਦੀ। ਕਿਉਂਕਿ ਇੱਕ ਬੀਜ ਵੀ ਜਦੋਂ ਜਨਮ ਲੈਂਦਾ, ਬੀਜ ਹੁੰਦਾ ਹੈ, ਪਰ ਅਗਰ ਉਹਨੂੰ ਸਹੀ ਜ਼ਮੀਨ ਮਿਲ ਜਾਵੇ ਤਾਂ ਉਹ ਬੀਜ ਵੀ ਵਿਸ਼ਾਲ ਬ੍ਰਿਕਸ਼ ਬਣਦਾ ਹੈ, ਤਾਂ ਲੱਖਾਂ ਫਲਾਂ ਨੂੰ ਜਨਮ ਦੇ ਕੇ ਜਾਂਦਾ ਹੈ। ਇਹ ਹੁਣ ਤੂੰ ਦੇਖਣਾ ਹੈ ਕਿ ਮੈਂ ਬੀਜ ਰਹਿ ਕੇ ਮਰਨਾ ਹੈ ਜਾਂ ਮੈਂ ਐਸੀ ਜ਼ਮੀਨ ਦੀ ਤਲਾਸ਼ ਕਰਨੀ ਹੈ, ਐਸਾ ਜੀਵਨ ਬਣਾਉਣਾ ਹੈ ਕਿ ਜਿੱਥੇ ਜਾ ਕੇ ਮੈਂ ਆਪਣੇ ਅੰਦਰਲੀਆਂ ਸੰਭਾਵਨਾਵਾਂ ਨੂੰ ਬਾਹਰ। ਤੁਹਾਡੇ ਅੰਦਰ ਬੜੀਆਂ ਸੰਭਾਵਨਾਵਾਂ ਹੈ, ਪਰ ਇਹ ਸੰਭਾਵਨਾਵਾਂ ਪ੍ਰਗਟ ਕਰਨ ਵਾਸਤੇ ਜਿੱਦਾਂ ਦੱਸਿਆ ਹੈ, ਵਿਸ਼ਵਾਸ ਹੋਣਾ ਬਹੁਤ ਜ਼ਰੂਰੀ ਹੈ ਕਿ ਮੈਂ ਕਰ, ਮੇਰਾ ਮਾਲਿਕ ਮੇਰੇ, ਮੈਨੂੰ ਕਾਮਯਾਬੀ ਜ਼ਰੂਰ ਮਿਲੇ। ਡਰ, ਚਿੰਤਾ, ਫਿਕਰ ਛੱਡੀਏ, ਕਿਉਂਕਿ ਵੈਸੇ ਵੀ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ। ਹੁਣ ਟਾਈਮ ਤਾਂ ਕਾਫੀ ਹੋ ਗਿਆ, ਦੱਸਣ ਨੂੰ ਤਾਂ ਬਹੁਤ ਕੁਝ ਹੈ, ਪਰ ਹੁਣ ਸਤਸੰਗ ਨੂੰ ਸਮਾਪਤੀ ਵੱਲ ਵੀ ਲੈ ਕੇ ਚੱਲੀਏ ਕਿ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ, ਕਿਉਂਕਿ ਇਨਸਾਨ ਦੇ ਅੰਦਰ ਤਿੰਨ ਸ਼ਕਤੀਆਂ ਉਹਨਾਂ ਨੇ ਦੱਸੀਆਂ ਹੈ, ਸਰੀਰਕ, ਮਾਨਸਿਕ ਔਰ ਆਤਮਿਕ। ਕਿੰਨੀਆਂ ਸ਼ਕਤੀਆਂ? ਸਰੀਰਕ, ਯਾਨੀ ਸਰੀਰ ਦੀ ਤਾਕਤ, ਇਹ ਸਰੀਰ ਦੀ ਤਾਕਤ ਹੁੰਦੀ ਹੈ। ਫਿਰ ਇੱਕ ਮਾਨਸਿਕ, ਇੱਕ ਮਾਈਂਡ ਪਾਵਰ ਹੁੰਦੀ ਹੈ, ਔਰ ਇੱਕ ਆਤਮਿਕ ਸ਼ਕਤੀ ਹੁੰਦੀ ਹੈ। ਸਮਝਦੇ ਹੋ ਕਿ ਨਹੀਂ? ਜਿਹਨੂੰ ਅਧਿਆਤਮਿਕ ਸ਼ਕਤੀ ਕਹਿ ਦਿੱਤਾ ਜਾਂਦਾ ਹੈ। ਇਹ ਲਈ ਕਹਿੰਦੇ ਸਰੀਰਕ, ਮਾਨਸਿਕ ਔਰ ਅਧਿਆਤਮਿਕ ਤਾਕਤ। ਹੁਣ ਸ਼੍ਰੀ ਕ੍ਰਿਸ਼ਨ ਨੇ ਬੜੀ ਪਿਆਰੀ ਗੱਲ ਕਹੀ ਹੈ ਕਿ लड़ाई, झगड़े, क्रोध, शोक, चिंता और नफरत से शारीरिक, मानसिक और आध्यात्मिक तेज कम हो जाता है। ਹੁਣ ਜਰਾ ਗੌਰ ਕਰਨਾ, ਇਹ ਚੀਜ਼ਾਂ ਦੇਖਿਓ, ਅਗਰ ਤੁਹਾਡੇ ਅੰਦਰ ਇਹ ਕਮੀਆਂ ਹੈ ਨਾ, ਤੁਹਾਡੇ ਅੰਦਰ ਇਹ ਬੁਰੀਆਂ ਆਦਤਾਂ ਹੈ ਜਿਹੜੀਆਂ ਸ਼੍ਰੀ ਕ੍ਰਿਸ਼ਨ ਨੇ ਕਹੀਆਂ ਹੈ, ਤੇ ਇਹਦਾ ਮਤਲਬ ਤੁਹਾਡਾ ਸਰੀਰਕ ਬਲ ਵੀ ਘੱਟ ਹੈ, ਮਾਨਸਿਕ ਤਾਕਤ ਵੀ ਘੱਟ ਹੈ, ਅਧਿਆਤਮਿਕ ਤਾਕਤ ਵੀ ਘੱਟ ਹੈ, ਕਿਉਂਕਿ ਇਹ ਗੁਣ ਜਿਹਦੇ ਅੰਦਰ ਹੈ, ਉਹਦੇ ਅੰਦਰ ਇਹ ਤਿੰਨੇ ਚੀਜ਼ਾਂ ਲੋ ਲੈਵਲ ਤੇ ਚਲੀਆਂ ਜਾਂਦੀਆਂ।
ਤਾਂ ਫਿਰ ਹਾਈ ਲੈਵਲ ਕਿੱਦਾਂ ਹੁੰਦਾ ਹੈ? ਫਿਰ ਅਗਲੀ ਲਾਈਨ 'ਚ ਕੀ ਕਹਿੰਦੇ ਆ? ਜ਼ਰਾ ਹੁਣ ਗੌਰ ਕਰਨਾ। ਕਹਿੰਦੇ, लड़ाई, झगड़े, शोक, चिंता, क्रोध, नफरत से शारीरिक, मानसिक और आध्यात्मिक तेज कम हो जाता है। प्रेम, विश्वास, खुशी और ध्यान से शारीरिक, मानसिक और आध्यात्मिक तेज बढ़ जाता है। ਗੌਰ ਕਰਨਾ, ਕਿਹੜੀ ਕਿਹੜੀ ਚੀਜ਼ ਘਟਾਉਂਦੀ ਹੈ ਸਾਡੀ ਤਾਕਤ ਨੂੰ? ਲੜਾਈ, ਝਗੜਾ, ਸ਼ੋਕ, ਚਿੰਤਾ, ਕ੍ਰੋਧ, ਨਫ਼ਰਤ। ਜਿੰਨਾ ਅਸੀਂ ਸ਼ੋਕ, ਚਿੰਤਾ, ਕ੍ਰੋਧ, ਨਫ਼ਰਤ ਕਰਦੇ, ਜਿੱਦਾਂ ਹੁਣ ਫਰਜ਼ ਕਰੋ ਇੱਕ ਬੰਦਾ ਚਿੰਤਿਤ ਹੈ, ਤਾਂ ਤੁਸੀਂ ਦੇਖੋਗੇ ਚਿੰਤਾ ਕਰਨ ਵੇਲੇ ਨਾ ਇਦਾਂ ਲੱਗਦਾ ਸਰੀਰ 'ਚ ਜਾਨ, ਬੰਦਾ ਕਹਿੰਦਾ ਕੁਝ ਨਹੀਂ ਕਰਨ ਨੂੰ। ਹੁਣ ਜਦੋਂ ਚਿੰਤਾ ਵੱਧਦੀ ਹੈ ਤਾਂ ਬੰਦੇ ਦਾ ਕੁਝ ਕਰਨ ਨੂੰ ਦਿਲ, ਤੁਰਨ ਨੂੰ ਦਿਲ ਨਹੀਂ ਕਰਦਾ, ਬੰਦਾ ਬੈਠ ਹੀ ਜਾਂਦਾ, ਛੱਡ ਯਾਰ, ਮੈਨੂੰ ਬੜੀ ਟੈਨਸ਼ਨ ਹੈ। ਜੇ ਕੋਈ ਕਹਿੰਦਾ ਚੱਲ ਘੁੰਮ ਕੇ ਆਈਏ, ਉਹ ਨਹੀਂ ਯਾਰ, ਦਿਲ ਹੀ ਨਹੀਂ ਕਰਦਾ। ਰੋਟੀ ਦਿਲ ਹੀ ਨਹੀਂ ਕਰਦਾ ਖਾਣ ਨੂੰ, ਇਦਾਂ ਲੱਗਦਾ ਜਾਨ ਹੀ ਨਹੀਂ ਹੁੰਦੀ। ਹੁਣ ਇਹ ਸਾਡੇ ਸਰੀਰਕ, ਮਾਨਸਿਕ, ਔਰ ਜਿਹੜਾ ਜ਼ਿਆਦਾ ਟੈਨਸ਼ਨ ਲੈਂਦਾ ਹੈ, ਉਹਦੀ ਮਾਨਸਿਕ ਸੋਚਣ ਸਮਝਣ ਦੀ ਸ਼ਕਤੀ ਵੀ ਖਤਮ ਹੁੰਦੀ ਚਲੀ ਜਾਂਦੀ ਹੈ। ਇਸ ਲਈ ਜਰਾ ਚੈੱਕ ਕਰਨਾ। ਇਸ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਰੀਰਕ, ਮਾਨਸਿਕ ਔਰ ਆਤਮਿਕ ਯਾਨੀ ਅਧਿਆਤਮਿਕ ਤੇਜ ਵਧੇ, ਤੇਜ ਯਾਨੀ ਸ਼ਕਤੀ ਵਧੇ। ਤੇਜ ਦਾ ਮਤਲਬ ਹੁੰਦਾ ਨਾ, ਤਾਂ ਕਹਿੰਦੇ ਸੂਰਜ ਅੰਦਰ ਬੜਾ ਤੇਜ ਹੈ, ਬੜਾ ਪ੍ਰਕਾਸ਼ ਹੈ, ਅੱਖਾਂ ਨਹੀਂ ਮਿਲਦੀਆਂ ਉਧਰ ਨੂੰ। ਤਾਂ ਹੀ ਤਾਂ ਕਹਿੰਦੇ ਸੰਤਾਂ ਮਹਾਪੁਰਸ਼ਾਂ ਦੇ ਚਿਹਰੇ ਤੇ ਤੇਜ ਕਿਉਂ ਹੁੰਦਾ ਹੈ? ਕਿਉਂਕਿ ਉਹ ਲੜਾਈ ਝਗੜਾ ਨਹੀਂ ਕਰਦੇ, ਉਹ ਈਰਖਾ ਨਹੀਂ ਕਰਦੇ, ਉਹ ਸ਼ੋਕ ਚਿੰਤਾ ਨਹੀਂ ਕਰਦੇ, ਕ੍ਰੋਧ ਨਫ਼ਰਤ ਨਹੀਂ ਕਰਦੇ। ਉਹ ਸਦਾ ਕੀ ਕਰਦੇ ਹੈ? ਪ੍ਰੇਮ ਕਰਦੇ ਹੈ। ਉਹ ਸੰਸਾਰ ਨਾਲ ਵੀ ਪ੍ਰੇਮ ਕਰਦੇ ਤਾਂ ਸੰਸਾਰ ਨੂੰ ਬਣਾਉਣ ਵਾਲੇ ਪਰਮਾਤਮਾ ਨਾਲ ਵੀ। ਉਹ ਸਭ ਤੇ ਵਿਸ਼ਵਾਸ ਕਰਦੇ ਔਰ ਆਪਣੇ ਰੱਬ ਤੇ ਵੀ ਵਿਸ਼ਵਾਸ ਕਰਦੇ ਹੈ। ਇਸ ਲਈ ਫਿਰ ਕਵਾਂਗੇ, ਇੱਕ ਨੋਟ ਕਰਨਾ, ਲੜਾਈ, ਝਗੜਾ, ਸ਼ੋਕ, ਚਿੰਤਾ, ਕ੍ਰੋਧ, ਨਫ਼ਰਤ। ਇਹ ਕਿੰਨੀਆਂ ਚੀਜ਼ਾਂ ਹੋਈਆਂ? ਲੜਾਈ, ਝਗੜਾ, ਸ਼ੋਕ, ਚਿੰਤਾ, ਕ੍ਰੋਧ, ਨਫ਼ਰਤ। ਹੁਣ ਤੁਸੀਂ ਚੈੱਕ ਕਰੋ, ਤੁਹਾਡੇ ਅੰਦਰ ਇਹ ਕਰਨ ਦੀ ਆਦਤ ਤਾਂ ਨਹੀਂ ਹੈ। ਅਗਰ ਮਾੜੀ ਮਾੜੀ ਗੱਲ ਤੇ ਲੜਦੇ ਰਹਿੰਦੇ ਹੋ, ਚਾਹੇ ਪਤੀ ਪਤਨੀ ਨਾਲ ਲੜਦੀ ਰਹਿੰਦੀ ਹੈ, ਪਤੀ ਪਤਨੀ ਇੱਕ ਦੂਜੇ ਨਾਲ ਲੜਦੇ ਰਹਿੰਦੇ ਹੈ, ਜਾਂ ਬੱਚੇ ਮਾਂ-ਬਾਪ ਨਾਲ, ਤਾਂ ਇਹਦਾ ਮਤਲਬ ਭਾਈ ਅਸੀਂ ਆਪਣੇ ਨੁਕਸਾਨ ਕਰ ਰਹੇ ਹਾਂ। ਔਰ ਅਸੀਂ ਬਹੁਤ ਵਾਰ ਦੱਸਿਆ ਹੈ, ਇੱਥੇ ਵੀ ਕਹਿਣਾ ਚਾਹਾਂਗੇ ਕਿ ਨਫ਼ਰਤ ਜਾਂ ਕ੍ਰੋਧ ਇੱਕ ਇਦਾਂ ਦਾ ਹਥਿਆਰ ਹੈ, ਇੱਕ ਇਦਾਂ ਦਾ ਹਥਿਆਰ ਹੈ ਜਿਹੜਾ ਚਲਾਉਂਦੇ ਅਸੀਂ ਦੂਜੇ ਤੇ ਆ, ਪਰ ਜ਼ਖਮੀ ਆਪ ਹੁੰਦੇ ਆ। ਸਮਝਦੇ ਹੋ ਕਿ ਨਹੀਂ? ਕ੍ਰੋਧ ਔਰ ਨਫ਼ਰਤ, ਇਹ ਸਮਝ ਲਓ ਇਦਾਂ ਦੀ ਬੰਦੂਕ ਕਹਿ ਲਓ ਜਾਂ ਇਦਾਂ ਦੀ ਰਿਵਾਲਵਰ ਕਹਿ ਲਓ ਜਾਂ ਇਦਾਂ ਦਾ ਤੀਰ ਕਹਿ ਲਓ, ਜਿਹੜਾ ਚਲਾਉਂਦੇ ਦੂਜੇ ਤੇ ਆ ਪਰ ਜ਼ਖਮੀ। ਹੁਣ ਤੁਸੀਂ ਕਹਿਣਾ ਜੀ ਉਹ ਕਿੱਦਾਂ? ਜਰਾ ਸੋਚ ਕੇ ਦੇਖੋ। ਫਰਜ਼ ਕਰੋ ਤੁਹਾਨੂੰ ਕਿਸੇ ਗੁੱਸਾ ਆ ਰਿਹਾ, ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਕਿਸੇ ਨੂੰ ਦੇਖ ਕੇ ਗੁੱਸਾ ਆ ਰਿਹਾ ਹੈ, ਉਹ ਮੈਨੂੰ ਗੁੱਸਾ ਆਉਂਦਾ ਉਹਨੂੰ ਦੇਖ ਕੇ, ਉਹ ਖਾ ਰਿਹਾ ਹੈ, ਉਹ ਨੱਚ ਰਿਹਾ ਹੈ, ਗੁੱਸਾ ਤੁਹਾਨੂੰ ਆ ਰਿਹਾ, ਖੂਨ ਕਿਹਦਾ ਸੜ ਰਿਹਾ ਹੈ, ਬੀਪੀ ਕਿਹਦਾ ਵੱਧ ਰਿਹਾ ਹੈ? ਤੁਹਾਡਾ ਆਪਣਾ। ਇਹਦਾ ਮਤਲਬ ਹਥਿਆਰ ਚਲਾ ਉੱਤੇ ਰਹੇ ਹੋ, ਉੱਤੇ ਗੁੱਸਾ ਆਉਂਦਾ ਹੈ, ਪਰ ਬੀਪੀ ਇੱਥੇ ਵੱਧ ਰਿਹਾ ਹੈ, ਖੂਨ ਇੱਥੇ ਸੜ ਰਿਹਾ ਹੈ, ਨੁਕਸਾਨ ਇੱਥੇ ਹੋ ਰਿਹਾ ਹੈ। ਇਹਦਾ ਮਤਲਬ ਚਲਾ ਉਧਰ ਨੂੰ ਰਹੇ ਆ ਪਰ ਜ਼ਖਮੀ।
ਤਾਂ ਸਮਝਦਾਰ ਬੰਦਾ ਕਹਿੰਦਾ, ਭਾਈ, ਜਿਹੜਾ ਹਥਿਆਰ ਮੈਨੂੰ ਜ਼ਖਮੀ ਕਰੇ, ਇਹਨੂੰ ਦੂਰ ਹੀ ਰੱਖੋ। ਸਮਝਦੇ ਹੋ ਕਿ ਨਹੀਂ? ਇਸ ਲਈ जो हो बुरा, ऐसे लोगों से हम यारी नहीं रखते। जो हो बुरा, ਆਵਾਜ਼ ਦੇ ਦਿਓ। ਬਸ ਥੋੜਾ ਟਾਈਮ ਹੀ ਹੈ, ਫਿਰ ਲੰਗਰ ਹੀ ਛਕਾਣਾ ਤੁਹਾਨੂੰ। ਟੈਨਸ਼ਨ ਨਾ ਲਓ, ਤੁਸੀਂ ਕਹਿਣਾ ਸਤਸੰਗ ਖਤਮ ਹੀ ਨਹੀਂ ਹੁੰਦਾ। ਥੱਕ ਤਾਂ ਨਹੀਂ ਗਏ? ਆਨੰਦ ਆ ਰਿਹਾ ਹੈ? ਫਿਰ ਠੀਕ ਹੈ। जो हो बुरा, ऐसे लोगों से हम यारी नहीं रखते। अरे बड़े समझदार है हम, अब हम अपने आशियाने के पास चिंगारी नहीं रखते। ਸਮਝ ਆ ਰਹੀ? ਕਹਿੰਦੇ ਉਹ ਮੂਰਖ ਹੁੰਦਾ ਜਿਹੜਾ ਆਪਣੇ ਘਰ ਦੇ ਕੋਲੇ ਚਿੰਗਾਰੀ ਰੱਖ ਦੇਵੇ, ਲੈ ਸਾੜ ਦੇ ਮੇਰੇ ਘਰ ਨੂੰ। ਉਹ ਸਮਝਦਾਰ ਕਵਾਂਗੇ, ਮੂਰਖ ਕਵਾਂਗੇ ਉਹਨੂੰ? ਹੁਣ ਪਤਾ ਕਿ ਆਦਮੀ ਬੁਰਾ, ਇਹਨੂੰ ਬੁਰੀਆਂ ਆਦਤਾਂ, ਭਾਈ ਇਹ ਤੋਂ ਦੂਰ ਹੀ ਰਹੋ, ਕਿਉਂਕਿ ਬੁਰੀਆਂ ਆਦਤਾਂ ਵੀ ਚਿੰਗਾਰੀ ਦੇ ਸਮਾਨ ਹੁੰਦੀਆਂ ਹੈ ਕਿ ਅਗਰ ਬੁਰੀਆਂ ਆਦਤਾਂ ਦੀ ਚਿੰਗਾਰੀ ਆਪਣੇ ਕੋਲ ਰੱਖਾਂਗੇ ਤਾਂ ਕਿਤੇ ਨਾ ਕਿਤੇ ਸਾੜ ਕੇ ਸਾਨੀ ਸੁਆਹ। ਇਹ ਲਈ ਕ੍ਰੋਧ ਵੀ ਚਿੰਗਾਰੀ ਹੈ, ਤਾਂ ਹੀ ਤਾਂ ਕਹਿੰਦੇ ਕ੍ਰੋਧ ਅੱਗ, ਜਿੰਨੀ ਅੰਦਰ ਮਚੇਗੀ, ਕਿਹਨੂੰ ਸਾੜੇਗੀ? ਤੁਹਾਨੂੰ ਹੀ। ਸਮਝਦਾਰ ਉਹੀ ਹੁੰਦਾ ਜਿਹੜਾ ਇਦਾਂ ਦੀਆਂ ਚਿੰਗਾਰੀਆਂ ਨੂੰ ਦੂਰ ਹੀ ਰੱਖਦਾ। ਭਾਈ, ਇਹਨੂੰ ਦੂਰ ਹੀ ਰੱਖੋ, ਕਿਉਂਕਿ ਇਹ ਚਿੰਗਾਰੀ ਜੀਵਨ ਨੂੰ ਸਾੜਨ ਵਾਲੀ ਹੈ, ਇਹ ਚਿੰਗਾਰੀ ਘਰ ਨੂੰ ਸਾੜਨ। ਇਸ ਲਈ ਲੜਾਈ, ਝਗੜਾ, ਕ੍ਰੋਧ, ਸੋਗ, ਚਿੰਤਾ, ਲੜਾਈ, ਝਗੜਾ, ਸੋਗ, चिंता, क्रोध और नफरत, इनसे शारीरिक, मानसिक और आध्यात्मिक तेज कम ਹੋ। ਇਸ ਲਈ ਅੱਜ ਤੋਂ ਲੜਾਈ ਵੀ ਛੱਡੋ, ਝਗੜੇ ਕਰਨੇ ਵੀ ਛੱਡ ਦਿਓ। ਜੇ ਕੋਈ ਝਗੜਾ ਵੀ ਕਰੇ, ਜਿੱਦਾਂ ਦੱਸਿਆ ਸੀ, ਆਪ ਗੱਲ ਕਰ ਰਹੇ ਸੀ ਨਾ, हम नफरत करने वालों को भी बड़ी पाक सजा देते हैं, प्यार से देखते हैं उनकी तरफ और मुस्कुरा देते हैं। वो बुरा बोले हमको तो ये है उनका मिजाज, वो बुरा बोले हमको तो ये है उनका मिजाज। अरे हम तो बुरा बोलने वालों को भी खुशियों की दुआ देते हैं। ਕੋਈ ਬੁਰਾ ਬੋਲੇ ਤੇ ਉਹਦੀ ਗੱਲ ਹੈ ਭਾਈ, ਉਹਦਾ ਕਰਮ ਹੈ, ਬੋਲੀ ਜਾਵੇ। ਅਸੀਂ ਤਾਂ ਬੁਰਾ ਬੋਲਣ ਵਾਲੇ ਨੂੰ ਵੀ ਖੁਸ਼ੀਆਂ ਦੀ ਦੁਆ ਦਿੰਦੇ ਕਿ ਰੱਬ ਤੇਰਾ ਵੀ ਭਲਾ ਕਰੇ, ਰੱਬਾ ਤੈਨੂੰ ਵੀ, ਰੱਬ ਤੈਨੂੰ ਵੀ ਖੁਸ਼ੀਆਂ ਦੇਵੇ, ਰੱਬ ਤੈਨੂੰ ਵੀ ਤੰਦਰੁਸਤੀ ਦੇਵੇ, ਰੱਬ ਤੈਨੂੰ ਵੀ ਹੱਸਦਾ ਵਸਦਾ ਰੱਖੇ ਔਰ ਰੱਬ ਤੈਨੂੰ ਵੀ ਸਭ ਨਾਲ ਪਿਆਰ ਕਰਨ ਦੀ ਤਾਕਤ ਦੇਵੇ। ਚੰਗਾ ਮੰਗ ਲਓ ਤਾਂ ਫਿਰ ਤੁਸੀਂ ਵੀ ਖੁਸ਼, ਤਾਂ ਤੁਹਾਡੀ ਦੁਆ ਹੋ ਸਕਦਾ ਉਹਦੀ ਜ਼ਿੰਦਗੀ ਨੂੰ ਵੀ ਬਦਲ ਦੇਵੇ, ਕਿਉਂਕਿ ਕਹਿੰਦੇ ਨਾ ਕਿ ਬਿਰਥੀ ਕਦੇ ਨਾ ਹੋਵਹੀ ਜਨ ਕੀ। ਅਰਦਾਸਾਂ ਕਦੀ ਵਿਅਰਥ ਨਹੀਂ ਜਾਂਦੀਆਂ। ਕਿਸੇ ਵਾਸਤੇ ਚੰਗਾ ਮੰਗ ਲਓਗੇ, ਕੋਈ ਤੁਹਾਡੇ ਨਾਲ ਨਫ਼ਰਤ ਕਰਦਾ, ਚੰਗਾ ਮੰਗ ਲਓਗੇ, ਰੱਬਾ ਇਹਨੂੰ ਵੀ ਸੋਝੀ ਦੇ ਤਾਂ ਕਿ ਇਹ ਵੀ ਸਭ ਨਾਲ ਪਿਆਰ ਕਰੇ, ਇਹਦੇ ਦਿਲ 'ਚੋਂ ਵੀ ਨਫ਼ਰਤ ਖਤਮ ਹੋਵੇ, ਇਹਦੇ ਦਿਲ 'ਚ ਵੀ ਸਭ ਦੇ ਵਾਸਤੇ ਅੱਛੀ ਭਾਵਨਾ ਹੋਵੇ, ਤਾਂ ਤੁਹਾਡੀ ਇਹ ਦੁਆ ਉਹਦੀ ਜ਼ਿੰਦਗੀ ਨੂੰ ਬਦਲ। ਦੁਆ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਦੁਆ ਕਦੀ ਵਿਅਰਥ ਨਹੀਂ ਜਾਂਦੀ। ਇਸ ਲਈ खुदा कबूल करता है हर वो दुआ जो दिल से होती है, मगर मुश्किल तो ये है, ਜੇ ਬੜੀ ਇਸ ਲਈ ਮੁਸ਼ਕਿਲ ਨੂੰ ਆਸਾਨ ਕਰਨਾ ਹੀ ਦਿਲੋਂ ਕਰਨਾ ਜੋ ਕਰਨਾ, ਵਿਸ਼ਵਾਸ ਨਾ ਕਰਨਾ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ। ਇਸ ਲਈ ਲੜਾਈ ਝਗੜਾ ਛੱਡੋ, ਸ਼ੋਕ ਚਿੰਤਾ ਛੱਡੋ। ਸ਼ੋਕ ਦਾ ਮਤਲਬ ਹੁੰਦਾ ਕਿਤੇ ਕੁਝ ਬੁਰਾ ਹੋ ਗਿਆ, ਕੋਈ ਨੁਕਸਾਨ ਹੋ ਗਿਆ, ਕੁਝ ਘਾਟਾ ਪੈ ਗਿਆ, ਤਾਂ ਉਹਦੇ ਬਾਰੇ ਸੋਚ ਸੋਚ ਕੇ ਦੁਖੀ ਹੋਈ ਜਾਈਏ। ਬੰਦਾ ਕਹਿੰਦਾ ਸ਼ੋਕ ਬੜਾ, ਉਹ ਫਲਾਨਾ ਚਲਾ ਗਿਆ, ਫਲਾਨੀ ਆਹ ਚੀਜ਼ ਚਲੀ ਗਈ, ਉਹ ਜੋ ਚਲਾ ਗਿਆ ਸੋ, ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਬੰਦਾ ਕਹੇ ਮੇਰਾ 5 ਲੱਖ ਦਾ ਨੁਕਸਾਨ ਹੋ ਗਿਆ, ਕਿੰਨਾ ਚਿਰ ਉਹਦੇ ਬਾਰੇ ਰੋਈ ਜਾਓਗੇ? ਰੋਣ ਨਾਲ ਉਹ ਨੁਕਸਾਨ ਪੂਰਾ ਤਾਂ, ਬਲਕਿ ਇਹ ਸੋਚੋ 5 ਲੱਖ ਗਿਆ, ਉਹ ਕੋਈ ਗੱਲ ਨਹੀਂ, ਮੇਰਾ ਮਾਲਿਕ ਮੇਰੇ ਨਾਲ ਹੈ, ਮਿਹਨਤ ਮੈਂ ਕਰਨੀ ਹੈ, ਰਹਿਮਤ ਉਹਨਾਂ ਕਰਨੀ ਹੈ। ਅੱਜ 5 ਗਿਆ, ਕੱਲ੍ਹ ਨੂੰ 10 ਕਮਾ ਵੀ ਲਵਾਂਗੇ। ਸ਼ੋਕ ਕਰਨ ਦੀ ਬਜਾਏ ਮਿਹਨਤ ਕਰਕੇ ਅੱਗੇ ਵਧੀਏ, ਕਿਉਂਕਿ ਜ਼ਿੰਦਗੀ ਅੱਗੇ ਹੈ। ਪਰ ਉਹਨੂੰ ਹੀ ਲੈ ਕੇ ਰੋਈ ਜਾਵਾਂਗੇ ਤਾਂ ਸਮਾਂ ਦੁੱਖਾਂ 'ਚ ਹੀ ਬਤੀਤ ਹੋਏਗਾ। ਸਮਝਦੇ ਹੋ ਕਿ ਨਹੀਂ? ਹੁਣ ਫਰਜ਼ ਕਰੋ ਬੰਦੇ ਦਾ 5 ਲੱਖ ਗਿਆ, ਕਿੰਨਾ ਚਿਰ ਹੋ ਗਿਆ? ਮਹੀਨਾ ਹੋ ਗਿਆ, ਉਹਨੂੰ ਹੀ ਰੋਈ ਜਾਂਦੇ ਆ। ਫਿਰ 2 ਮਹੀਨੇ ਹੋ ਗਏ, ਉਹਨੂੰ ਹੀ ਰੋਈ ਜਾਂਦੇ ਆ। 3 ਮਹੀਨੇ ਹੋ ਗਏ, ਉਹਨੂੰ ਹੀ ਰੋਈ ਜਾਂਦੇ ਆ। ਤਾਂ 3 ਮਹੀਨੇ ਖਰਾਬ ਹੀ ਕੀਤੇ ਐ, ਉਹ ਗਿਆ ਹੋਇਆ ਤਾਂ ਵਾਪਸ, ਬਲਕਿ ਉਹ 3 ਮਹੀਨੇ ਦੁੱਖ ਵਿੱਚ ਗੁਜ਼ਾਰੇ ਆ ਤਾਂ ਕਿੰਨਾ ਆਪਣੇ ਅੰਦਰ ਬਿਮਾਰੀਆਂ ਨੂੰ ਭਰ ਲਿਆ। ਕਿਉਂਕਿ ਜਿੰਨਾ ਚਿੰਤਾ ਰੋਈ ਜਾਵਾਂਗੇ, ਉਨਾ ਜੀਵਨ 'ਚ ਪਰੇਸ਼ਾਨੀਆਂ ਵੱਧਦੀਆਂ। ਤਾਂ ਜੇ ਬੰਦਾ ਇੱਕ ਵਾਰੀ ਸੋਚ ਲਵੇ, "ਉਹ ਯਾਰ ਗਿਆ, ਕਿੰਨੀ ਕੁ ਦੇਰ ਰੋਈ ਜਾਣਾ ਉਹਦੇ ਬਾਰੇ, ਛੱਡੀਏ, ਅੱਗੇ ਵਧੀਏ, ਕਿਉਂਕਿ ਜ਼ਿੰਦਗੀ ਅੱਗੇ ਹੈ ਔਰ ਮੇਰਾ ਮਾਲਿਕ ਮੇਰੇ ਨਾਲ ਹੈ।" ਜਿੱਦਾਂ ਕਹਿੰਦੇ ਨਾ ਕਿ ਪੌਦੇ ਤੋਂ ਜਿੰਨੇ ਮਰਜ਼ੀ ਫੁੱਲ ਤੋੜ ਲਓ, ਜੇ ਜੜ ਸਲਾਮਤ ਹੈ, ਅੱਜ 10 ਤੋੜੂਗੇ, ਕੱਲ੍ਹ ਨੂੰ ਹਜ਼ਾਰਾਂ ਨਵੇਂ ਆਣਗੇ। ਫਿਕਰ ਕਾਹਦੀ ਹੈ? ਸਾਡੀ ਜੜ ਵੀ ਉਹ ਮਾਲਿਕ ਹੈ, ਪਰਮਾਤਮਾ ਹੈ। ਅਗਰ ਮਾਲਿਕ ਸਾਡੇ ਨਾਲ ਹੈ ਤਾਂ ਅੱਜ ਜੇ ਕਮੀ ਆਈ ਹੈ ਕਿਸੇ ਚੀਜ਼ 'ਚ, ਕੋਈ ਗਈ ਹੈ, ਤਾਂ ਮੇਰਾ ਦਾਤਾ ਦੇਣ ਵਾਲਾ ਬੈਠਾ ਹੈ। ਅੱਜ ਇੰਨਾ ਗਿਆ ਤਾਂ ਕੱਲ੍ਹ ਨੂੰ ਇਹ ਤੋਂ ਕਈ ਗੁਣਾ ਜ਼ਿਆਦਾ ਆਏਗਾ ਵੀ, ਮੈਨੂੰ ਵਿਸ਼ਵਾਸ ਹੈ ਆਪਣੇ ਮਾਲਿਕ ਤੇ। ਇਸ ਲਈ ਸ਼ੋਕ ਕਰਨਾ ਛੱਡੀਏ, ਚਿੰਤਾ ਕਰਨੀ ਛੱਡੀਏ, ਕ੍ਰੋਧ ਕਰਨਾ ਛੱਡੀਏ, ਨਫ਼ਰਤ ਕਰਨੀ ਛੱਡੀਏ ਔਰ ਕੀ ਕਰਨਾ ਸ਼ੁਰੂ ਕਰੀਏ? ਪ੍ਰੇਮ, ਵਿਸ਼ਵਾਸ, ਖੁਸ਼। ਜਿੱਦਾਂ ਕਹਿੰਦੇ, प्रेम, विश्वास, खुशी और ध्यान से, प्रेम, विश्वास, खुशी और ध्यान, ध्यान यानी सिमरन से शारीरिक, मानसिक और आध्यात्मिक तेज बढ़, ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਪ੍ਰੇਮ ਕਰਨਾ ਸ਼ੁਰੂ ਕਰੋ ਕਿ ਮੈਨੂੰ ਰੱਬ ਨਾਲ ਵੀ ਪਿਆਰ ਹੈ ਤਾਂ ਰੱਬ ਦੇ ਬਣਾਏ ਹਰ ਇਨਸਾਨ ਨਾਲ, ਮੈਨੂੰ ਆਪਣੇ ਰੱਬ ਤੇ ਪੂਰਾ।